ਬਿਹਾਰ ਦੇ ਫੌਜੀ ਅਫਸਰ ਦੇ ਵੱਲੋਂ ਮਜ਼ਾਕ ਅਡਾਉਣ ਤੇ ਚੱਲਦੇ ਲੰਗਰ ਦੇ ਵਿੱਚ ਪ੍ਰਸ਼ਾਦਿਆਂ ਵਾਲੀ ਤਤੀ ਤਵੀ ਤੇ ਬੈਠਿਆ ਗੁਰਸਿੱਖ ਫੌਜੀ ਆਖਰਕਾਰ ਕਿਉਂ ਕੀਤਾ ਗੁਰਸਿੱਖ ਫੌਜੀ ਨੇ ਅਜੀਹਾ ਅਤੇ ਨਾਲਦਿਆਂ ਨੇ ਮੌਕੇ ਤੇ ਛੱਡ ਦਿੱਤੇ ਜਕਾਰੇ ਨਜ਼ਾਰਾ ਦੇਖ ਕੰਬਲ ਲੱਗ ਪਏ ਬਿਹਾਰੀ ਅਫਸਰ ਲੇਕਿਨ ਫਿਰ ਜੋ ਹੋਇਆ ਨਾ ਉਸਨੇ ਤਾਂ ਸਭ ਦੇ ਹੋਸ਼ ਉਡਾ ਦਿੱਤੇ ਆਖਰਕਾਰ ਅਜੀਹਾ ਕੀ ਹੋਇਆ ਜਾਣਨ ਦੇ ਲਈ ਬਣੇ ਰਿਓ ਵੀਡੀਓ ਦੇ ਅੰਤ ਤੱਕ ਦਰਸਲ ਉਸੀ ਦੁਪਹਿਰ ਦਾ ਵੇੜਾ ਜਦੋਂ ਸੂਰਜ ਕੁਝ ਅੱਗ ਬਰਹਾ ਰਿਹਾ ਸੀ ਅਸਮਾਨ ਦੇ ਵਿੱਚ ਕੋਈ ਬੱਦਲ ਨਜ਼ਰ ਨਹੀਂ ਆ ਰਿਹਾ ਸੀ ਅਤੇ ਚਾਰੇ ਪਾਸੇ ਇੱਕ ਅਜੀਬ ਜੀ ਚੁੱਪ ਛਾਈ ਹੋਈ ਸੀ ਜਿਸ ਨੂੰ ਸਿਰਫ ਲਹੂ ਦੀ ਸੰਸਣਾਟ ਵਾਲੀ ਆਵਾਜ਼ ਹੀ ਤੋੜਦੀ ਸੀ ਕੈਂਪ ਦੇ ਇੱਕ ਕੋਨੇ ਦੇ ਵਿੱਚ ਜਿੱਥੇ ਕੁਝ ਕੱਚੀਆਂ ਕੰਧਾਂ ਤੇ ਤੰਬੂਆਂ ਦੇ ਨਾਲ ਇੱਕ ਅਸਥਾਈ ਰਸੋਈ ਬਣਾਈ ਸੀ ਸਿੱਖ ਰੈਜੀਮੈਂਟ ਦੇ ਜਵਾਨ ਪੂਰੀ ਸ਼ਰਧਾ ਅਤੇ ਉਤਸ਼ਾਹ ਨਾਲ ਲੰਗਰ ਦੇ ਦੀ ਸੇਵਾ ਵਿੱਚ ਜੁਟੇ ਸਨ ਅੱਜ ਦਾ ਦਿਨ ਕੋਈ ਆਮ ਦਿਨ ਨਹੀਂ ਸੀ ਇਹ ਉਹ ਦਿਨ ਸੀ ਜਦੋਂ ਪੰਜਵੇਂ ਪਾਸ਼ਾ ਧਾਨਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧਰਮ ਦੀ ਖਾਤਰ ਸੱਚ ਦੀ ਖਾਤਰ ਮਾਨਵਤਾ ਦੀ ਖਾਤਰ ਤੱਤੀ ਤਵੀ ਤੇ ਬੈਠ ਕੇ ਸ਼ਹਾਦਤ ਦਿੱਤੀ ਸੀ ਇਸ ਦਿਨ ਨੂੰ ਯਾਦ ਕਰਦਿਆਂ ਉਹਨਾਂ ਜਵਾਨਾਂ ਦੇ ਮਨਾਂ ਵਿੱਚ ਇੱਕ ਅਥਾਹ ਸ਼ਰਧਾ ਅਤੇ ਉਤਸ਼ਾਹ ਭਰਿਆ ਸੀ ਫੌਜੀ ਵਰਦੀਆਂ ਪਾਈਆਂ ਜਵਾਨ ਪ੍ਰਸ਼ਾਦਿਆਂ ਵਾਲੀ ਤੱਤੀ ਤਵੀ ਕੋਲ ਬੈਠ ਕੇ ਪ੍ਰਸ਼ਾਦੀ ਸੇਕ ਰਹੇ ਸਨ ਲੋਕਾਂ ਲੋਹੇ ਦੀ ਤੱਤੀ ਇਹ ੇਠਾਂ ਬਲਦੀਆਂ ਲੱਕੜਾਂ ਦੀ ਅੱਗ ਲਾਟਾਂ ਮਾਰ ਰਹੀ ਸੀ ਤਵੀ ਦੀ ਲਾਲੀ ਉਸ ਦੀ ਗਰਮੀ ਦੀ ਤੀਬਰਤਾ ਬਿਆਨ ਕਰ ਰਹੀ ਸੀ ਤਵੀ ਤੋਂ ਨਿਕਲਦੀ ਅੱਗ ਦੀ ਲਾਟ ਉਹਨਾਂ ਦੇ ਚਿਹਰਿਆਂ ਨੂੰ ਲਾਲ ਕਰ ਰਹੀ ਸੀ ਪਸੀਨੇ ਦੀਆਂ ਬੂੰਦਾਂ ਉਹਨਾਂ ਦੇ ਮੱਥਿਆਂ ਤੋਂ ਵਹਿ ਕੇ ਦਾੜ੍ਹੀਆਂ ਵਿੱਚ ਗਵਾਤ ਰਹੀਆਂ ਸਨ ਪਰ ਉਹਨਾਂ ਦੀਆਂ ਅੱਖਾਂ ਵਿੱਚ ਦਰਦ ਜਾਂ ਬੇਚੈਨੀ ਦੀ ਥਾਂ ਸ਼ਰਧਾ ਅਤੇ ਗੁਰੂ ਪ੍ਰਤੀ ਪਿਆਰ ਦੀ ਇੱਕ ਅਲੌਕਿਕ ਚਮਕ ਸਾਫ਼ ਦਿਖਾਈ ਦੇ ਰਹੀ ਸੀ ਉਹ ਲਗਾਤਾਰ ਬਿਨਾਂ ਕਿਸੇ ਰੁਕਾਵਟ ਦੇ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰ ਰਹੇ ਹਨ ਜਿਵੇਂ ਇਹ ਨਾਮੇ ਉਹਨਾਂ ਨੂੰ ਗਰਮੀ ਤੋਂ ਬਚਾਉਣ ਵਾਲਾ ਕੋਈ ਠੰਡਾ ਅੰਮ੍ਰਿਤ ਜਲ ਹੋਵੇ ਕੋਈ ਅੰਮ੍ਰਿਤ ਦੀ ਫੁਹਾਰ ਹੋਵੇ ਉਹਨਾਂ ਦੇ ਜਾਪ ਦੇ ਵਿੱਚ ਇੱਕ ਅਜੀਬ ਜੀ ਮਸਤੀ ਅਤੇ ਲਗਨ ਸੀ ਜਿਸ ਨਾਲ ਲੱਗਦਾ ਸੀ ਕਿ ਉਹ ਸਰੀਰਕ ਕਸ਼ਟ ਤੋਂ ਉੱਪਰ ਉੱਠ ਚੁੱਕੇ ਹਨ ਲੰਗਰ ਦੀ ਸੁਗੰਧ ਪੂਰੇ ਕੈਂਪ ਵਿੱਚ ਫੈਲ ਗਈ ਜੋ ਇਸ ਤਪਦੇ ਵਾਤਾਵਰਨ ਦੇ ਵਿੱਚ ਇੱਕ ਅਜੀਬ ਜੀ ਸ਼ਾਂਤੀ ਅਤੇ ਖਿੱਚ ਪੈਦਾ ਕਰ ਰਹੀ ਸੀ ਲੰਗਰ ਦੇ ਵਿੱਚ ਬਣਦੇ ਪ੍ਰਸ਼ਾਦ ਦੀ ਦਾਲ ਅਤੇ ਸਬਜ਼ੀਆਂ ਦੀ ਮਹਿਕ ਆਲੇ-ਦੁਆਲੇ ਦੇ ਫੌਜੀਆਂ ਨੂੰ ਆਪਣੀ ਤਰਫ਼ ਖਿੱਚ ਰਹੀ ਸੀ ਉਹ ਜਵਾਨ ਜੋ ਥੋੜੀ ਦੇਰ ਪਹਿਲਾਂ ਤੱਕ ਆਪਣੀਆਂ ਬੈਰਕਾਂ ਵਿੱਚ ਆਰਾਮ ਕਰ ਰਹੇ ਸਨ ਹੁਣ ਹੌਲੀ ਹੌਲੀ ਇੱਕ ਪਾਸੇ ਵੱਲ ਵੱਧ ਰਹੇ ਹਨ ਕੋਈ ਪਾਣੀ ਦੀ ਛਬੀਲ ਤੋਂ ਠੰਡਾ ਜਲ ਸ਼ਕਣ ਦੇ ਲਈ ਤੇ ਕੋਈ ਲੰਗਰ ਸ਼ਕਣ ਦੇ ਲਈ ਆ ਰਿਹਾ ਹੈ ਐਨ ਨੇ ਨੂੰ ਇੱਕ ਤੇਜ਼ ਰੋਪਦਾਰ ਆਵਾਜ਼ ਆਈ ਓਏ ਕੀ ਚੱਲ ਰਿਹਾ ਹੈ ਇੱਥੇ ਇਹ ਇਹੋ ਜਿਹੇ ਬੇਤੁਕੀਆਂ ਗੱਲਾਂ ਅਤੇ ਕੀ ਰਸਮਾਂ ਹੋ ਰਹੀਆਂ ਹਨ ਇਹ ਕਿਹੜਾ ਤਮਾਸ਼ਾ ਹੈ ਇਸ ਗਰਮੀ ਵਿੱਚ ਇਹ ਕੈਂਪ ਦਾ ਇੱਕ ਅਫਸਰ ਸੀ ਜਰਨਲ ਕੁਮਾਰ ਇੱਕ ਬਿਹਾਰੀ ਉਹ ਇੱਕ ਲੰਬਾ ਤਾਕਤਵਰ ਅਤੇ ਹੰਕਾਰ ਨਾਲ ਭਰਿਆ ਸ਼ਖਸ ਸੀ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਖਾਸ ਕਿਸਮ ਦਾ ਹੰਕਾਰੀ ਚਮਕ ਸੀ ਜੋ ਉਸ ਦੇ ਪਦ ਅਤੇ ਤਾਕਤ ਦਾ ਪ੍ਰਤੀਕ ਸੀ ਉਹ ਨਵਾਂ ਨਵਾਂ ਇਸ ਰੈਜੀਮੈਂਟ ਦੇ ਵਿੱਚ ਆਇਆ ਸੀ ਅਤੇ ਪੰਜਾਬੀ ਸਭਿਆਚਾਰ ਅਤੇ ਖਾਸ ਕਰਕੇ ਸਿੱਖ ਧਰਮ ਦੇ ਬਾਰੇ ਬਹੁਤ ਜਾਣਕਾਰੀ ਨਹੀਂ ਸੀ ਰੱਖਦਾ ਉਸ ਦੀ ਸਿੱਖੀ ਬਾਰੇ ਸੋਚ ਬਹੁਤ ਸੀਮਤ ਸੀ ਜੋ ਸਿੱਖਾਂ ਦੀ ਸ਼ਰਧਾ ਨੂੰ ਅੰਧਵਿਸ਼ਵਾਸ ਮੰਨਦਾ ਸੀ ਉਸ ਨੂੰ ਇਹ ਸਭ ਮੂਰਖਤਾ ਲੱਗ ਰਹੀ ਸੀ ਇੱਕ ਬਿਲੋੜੀ ਰਸਮ ਜੋ ਫੌਜੀ ਕੰਮ ਦੇ ਵਿੱਚ ਅੜਿੱਕਾ ਪਾ ਰਹੀ ਸੀ ਜਰਨਲ ਕੁਮਾਰ ਸਿੱਧਾ ਭਾਈ ਗੁਰਮukh ਸਿੰਘ ਜੋ ਕਿ ਸਿੱਖ ਰੈਜੀਮੈਂਟ ਦਾ ਇੱਕ ਤਜਰਬੇਕਾਰ ਅਤੇ ਗੁਰੂ ਦਾ ਸ਼ਰਧਾਲੂ ਫੌਜੀ ਸੀ ਉਸ ਦੇ ਕੋਲ ਆਇਆ ਭਾਈ ਗੁਰਮੁਖ ਸਿੰਘ ਦੀ ਉਮਰ 40 ਸਾਲ ਦੇ ਕਰੀਬ ਸੀ ਉਸ ਦੀ ਦਾੜੀ ਹਲਕੀ ਜਿਹੀ ਸਫੇਦ ਹੋਣੀ ਸ਼ੁਰੂ ਹੋ ਗਈ ਸੀ ਉਸ ਦੇ ਚਿਹਰੇ ਤੇ ਸੇਵਾ ਅਤੇ ਸਿਮਰਨ ਦਾ ਤੇਜ ਸਾਫ ਦਿਖਾਈ ਦਿੰਦਾ ਸੀ ਉਹ ਅਜੇ ਵੀ ਤਵੀ ਕੋਲ ਬੈਠਾ ਪ੍ਰਸ਼ਾਦੇ ਛੇਕ ਰਿਹਾ ਸੀ ਤੇ ਉਸ ਦਾ ਮਨ ਸਤਨਾਮ ਸ੍ਰੀ ਵਾਹਿਗੁਰੂ ਦੇ ਜਾਪ ਦੇ ਵਿੱਚ ਲੀਨ ਸੀ ਜਰਨਲ ਕੁਮਾਰ ਨੇ ਉਸ ਨੂੰ ਸੰਬੋਧਨ ਕਰਦੇ ਹੋਏ ਕਿਹਾ ਉਹ ਸੁਣੋ ਇਹ ਭਾਈ ਗੁਰਮੁਖ ਸਿੰਘ ਇਹ ਕੀ ਕਰ ਰਹੇ ਹੋ ਇਸ ਗਰਮੀ ਦੇ ਵਿੱਚ ਤੁਸੀਂ ਲੋਕ ਪਾਗਲ ਹੋ ਗਏ ਹੋ ਤੁਹਾਡੀ ਛੁੱਟੀ ਦਾ ਦਿਨ ਹੈ ਅਤੇ ਤੁਸੀਂ ਲੰਗਰ ਪਕਾ ਰਹੇ ਹੋ ਇਹ ਸਭ ਕੀ ਤਮਾਸ਼ਾ ਹੈ ਲੰਗਰ ਵਾਸਤੇ ਕੀ ਨੇ ਤੁਹਾਨੂੰ ਕੀ ਹੈ ਤੁਹਾਨੂੰ ਸਾਡੇ ਲੰਗਰੀ ਪਸੰਦ ਨਹੀਂ ਹੈ ਉਹ ਤੁਹਾਨੂੰ ਵਧੀਆ ਲੰਗਰ ਬਣਾ ਕੇ ਨਹੀਂ ਦਿੰਦੇ ਮੈਨੂੰ ਲੱਗਦਾ ਹੈ ਕਿ ਤੁਸੀਂ ਫੌਜੀ ਜੋ ਕਿ ਇਹ ਸਭ ਕੁਝ ਕਰ ਰਹੇ ਹੋ ਬਕਵਾਸ ਕਰ ਰਹੇ ਹੋ ਭਾਈ ਗੁਰਮukh ਸਿੰਘ ਨੇ ਆਪਣੀ ਗਰਮੀ ਵਿੱਚ ਲਾਲ ਹੋ ਚੁੱਕੇ ਚਿਹਰੇ ਨੂੰ ਉੱਪਰ ਚੁੱਕਿਆ ਉਸ ਦੀਆਂ ਅੱਖਾਂ ਦੇ ਵਿੱਚ ਸ਼ਰਧਾ ਦੀ ਚਮਕ ਸੀ ਉਸ ਨੇ ਸਹਿਜਤਾ ਅਤੇ ਸਤਕਾਰ ਨਾਲ ਜਵਾਬ ਦਿੱਤਾ ਸਰ ਅੱਜ ਦਾ ਦਿਨ ਸਾਡੇ ਲਈ ਬਹੁਤ ਖਾਸ ਹੈ ਇਹ ਛੁੱਟੀ ਦਾ ਦਿਨ ਨਹੀਂ ਅੱਜ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਪੂਰਵਕ ਹੈ ਉਹ ਗੁਰੂ ਨਾਨਕ ਪਾਸ਼ਾ ਦੀ ਪੰਜਵੀਂ ਜੋਤਸਨ ਜਿਨ੍ਹਾਂ ਨੇ ਸਾਡੇ ਲਈ ਸਭ ਤੋਂ ਵੱਡੀ ਕੁਰਬਾਨੀ ਦਿੱਤੀ ਉਹਨਾਂ ਨੇ ਆਪਣੇ ਸੀਸ ਦਿੱਤੇ ਪਰ ਧਰਮ ਨਹੀਂ ਹਾਰਿਆ ਅੱਜ ਦੇ ਦਿਨ ਚੰਦੂ ਦੀਵਾਨ ਨੇ ਉਹਨਾਂ ਨੂੰ ਤੱਤੀ ਲੋਹੀ ਤੇ ਬਿਠਾਇਆ ਸੀ ਅਤੇ ਸਿਰ ਦੇ ਵਿੱਚ ਤੱਤੀ ਰੇਤ ਪਾਈ ਸੀ ਅਸੀਂ ਉਹਨਾਂ ਨੂੰ ਯਾਦ ਕਰਕੇ ਉਹਨਾਂ ਦੇ ਭਾਂਏ ਨੂੰ ਮਿੱਠਾ ਕਰਕੇ ਮੰਨਣ ਦੀ ਕੋਸ਼ਿਸ਼ ਵਿੱਚ ਇਹ ਛਬੀਲ ਅਤੇ ਲੰਗਰ ਲਾਉਨੇ ਆ ਤਾਂ ਜੋ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰ ਸਕੀਏ ਅਤੇ ਉਹਨਾਂ ਤੋਂ ਪ੍ਰੇਰਣਾ ਲੈ ਸਕੀਏ ਪਰ ਜਨਰਲ ਕੁਮਾਰ ਨੇ ਉਸਦੀ ਗੱਲ ਨੂੰ ਸੁਣ ਕੇ ਮੂੰਹ ਬਣਾ ਲਿਆ ਅਤੇ ਫਿਰ ਇੱਕ ਜ਼ੋਰਦਾਰ ਹੰਕਾਰੀ ਹਾਸਾ ਹਸਾਇਆ ਉਹ ਹੱਸ ਕੇ ਕਹਿਣ ਲੱਗਿਆ ਇਹ ਇਹ ਗੱਲਾਂ ਬਣਾਈਆਂ ਨੇ ਇਹ ਸਭ ਕਹਾਣੀਆਂ ਹਨ ਮਨ ਘੜਤ ਕਹਾਣੀਆਂ ਤੁਸੀਂ ਕਦੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਹੈ ਵੀ ਕੋਈ ਤੱਤੀ ਲੋਹੇ ਤੇ ਬਹਿ ਸਕਦਾ ਹੈ ਇਹ ਸਿਰਫ ਅંધ ਵਿਸ਼ਵਾਸ ਹੈ ਪਿਛਲੇ ਲੋਕਾਂ ਦੀ ਸੋਚ ਇੰਨੀ ਗਰਮੀ 'ਚ ਤਾਂ ਬਾਹਰ ਨੰਗੇ ਪੈਰੀ ਖਲੋਤਾ ਨਹੀਂ ਜਾਂਦਾ ਤੁਸੀਂ ਕਹਿੰਦੇ ਹੋ ਕਿ ਤੁਹਾਡਾ ਗੁਰੂ ਤੱਤੇ ਲੋਹੇ ਤੇ ਬੈਠ ਸਕਦਾ ਹੈ ਇਹ ਸਭ ਕੁਝ ਝੂਠ ਹੈ ਬਕਵਾਸ ਹੈ ਕਿਸੇ ਨੇ ਗਲਤ ਲਿਖ ਦਿੱਤਾ ਹੋਵੇਗਾ ਐਵੇਂ ਤੁਸੀਂ ਇਹ ਗੱਲ ਬਣਾਈ ਹੈ ਲੋਕਾਂ ਨੂੰ ਪਾਗਲ ਬਣਾ ਰਹੇ ਹੋ ਉਸ ਦੇ ਲਹਿਜੇ ਵਿੱਚ ਪੂਰੀ ਤਰ੍ਹਾਂ ਬੇਇੱਜ਼ਤੀ ਅਤੇ ਮਜ਼ਾਕ ਸੀ ਜਨਰਲ ਕੁਮਾਰ ਇਹ ਸ਼ਬਦ ਸੁਣ ਕੇ ਭਾਈ ਗੁਰਮੁਖ ਸਿੰਘ ਦਾ ਚਿਹਰਾ ਗੁੱਸੇ ਅਤੇ ਗਮ ਦੇ ਨਾਲ ਲਾਲ ਹੋ ਗਿਆ ਉਸ ਦੀਆਂ ਅੱਖਾਂ ਦੇ ਵਿੱਚ ਅੱਗ ਭਰ ਆਈ ਉਸ ਨੂੰ ਲੱਗਾ ਜਿਵੇਂ ਉਸ ਤੇ ਗੁਰੂ ਦੀ ਸ਼ਾਨ ਤੇ ਕਿਸੇ ਨੇ ਝੋਟ ਕੀਤੀ ਹੈ ਉਸ ਦਾ ਦਿਲ ਅੰਦਰੋਂ ਅੰਦਰੀਂ ਦਰਦ ਨਾਲ ਖੁਰਲਾ ਉੱਠਿਆ ਉਹ ਆਪਣਾ ਆਪ ਰੱਖ ਨਾ ਸਕਿਆ ਉਸ ਨੇ ਪ੍ਰਸ਼ਾਦੇ ਛਕਣ ਵਾਲਾ ਪੋਣਾ ਇੱਕ ਪਾਸੇ ਰੱਖਿਆ ਅਤੇ ਖੜਾ ਹੋ ਗਿਆ ਉਸਨੇ ਜਨਰਲ ਕੁਮਾਰ ਵੱਲ ਗੰਭੀਰਤਾ ਨਾਲ ਦੇਖਿਆ ਉਸ ਦੀਆਂ ਅੱਖਾਂ ਦੇ ਵਿੱਚ ਅਥਾਹ ਗੁਰੂ ਦਾ ਪਿਆਰ ਅਤੇ ਝ ਝਲਕ ਰਹੀ ਸੀ ਅਣਖ ਉਸਨੇ ਆਪਣੀ ਆਵਾਜ਼ ਉੱਚੀ ਕਰਦਿਆਂ ਬੋਲਿਆ ਗੱਲ ਸੁਣ ਲੈ ਤੂੰ ਅਫਸਰ ਹੋਵੇਂਗਾ ਠੀਕ ਹੈ ਤੇਰੇ ਕੋਲ ਤਾਕਤ ਹੋਵੇਗੀ ਤੇਰੇ ਕੋਲ ਅਹੁਦਾ ਹੋਵੇਗਾ ਪਰ ਮੈਂ ਗੁਰੂ ਦਾ ਜੋ ਸੱਚਾ ਸਿੱਖਾਂ ਮੇਰੇ ਗੁਰੂ ਤੇ ਮੈਨੂੰ ਪੂਰੀ ਸਰਦਾ ਹੈ ਮੇਰੇ ਗੁਰੂ ਨੂੰ ਨਾ ਇਹ ਗੱਲ ਕਹਿ ਮੇਰੇ ਗੁਰੂ ਨੂੰ ਮੰਦਾ ਨਾ ਬੋਲੀ ਤੇਰੀ ਜਾਨ ਕੱਢ ਲਾਵਾਂਗਾ ਪਾਈ ਗੁਰਮੁਖ ਸਿੰਘ ਦੇ ਸ਼ਬਦਾਂ ਦੇ ਵਿੱਚ ਅਥਾ ਵਿਰਾਗ ਅਣਖ ਅਤੇ ਗੁਰੂ ਪ੍ਰਤੀ ਸਮਰਪਣ ਧੜਕ ਰਿਆ ਸੀ ਉਸ ਦੀ ਆਵਾਜ਼ ਕੈਂਪ ਦੇ ਵਿੱਚ ਗੂੰਜਣ ਲੱਗੀ ਉਸ ਦੇ ਨਾਲ ਲੰਗਰ ਦੀ ਸੇਵਾ ਕਰ ਰਹੇ ਸਿੱਖ ਫੌਜੀ ਵੀ ਪਾਈ ਗੁਰਮੁਖ ਸਿੰਘ ਦੇ ਸ਼ਬਦਾਂ ਤੋਂ ਪ੍ਰਭਾਵਿਤ ਹੋਏ ਉਹਨਾਂ ਦੇ ਅੰਦਰ ਗੁਰੂ ਪ੍ਰਤੀ ਪਿਆਰ ਜਾਗ ਉੱਠਿਆ ਉਹਨਾਂ ਨੇ ਵੀ ਪਾਈ ਗੁਰਮੁਖ ਸਿੰਘ ਦੇ ਪਿੱਛੇ ਉੱਚੀ ਆਵਾਜ਼ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ ਮੇਰੇ ਗੁਰੂ ਨੂੰ ਮੰਦਾ ਨਾ ਬੋਲ ਭਾਵੇਂ ਸਾਡੇ ਸਾਰਿਆਂ ਦੀ ਜਾਨ ਕੱਢ ਲੈ ਸਾਰੇ ਫੌਜੀ ਇੱਕੋ सुर ਦੇ ਵਿੱਚ ਗੁਰੂ ਦੀ ਸ਼ਾਨ ਲਈ ਇਹ ਬੋਲ ਬੋਲ ਰਹੇ ਸਨ ਜਿਸ ਨਾਲ ਪੂਰਾ ਵਾਤਾਵਰਣ ਭਾਵੁਕ ਹੋ ਗਿਆ ਜਨਰਲ ਕੁਮਾਰ ਨੇ ਹੈਰਾਨੀ ਨਾਲ ਦੇਖਿਆ ਉਸਨੇ ਸੋਚਿਆ ਵੀ ਉਸ ਦਾ ਰੋਬ ਅਤੇ ਹੰਕਾਰ ਇਹਨਾਂ ਫੌਜੀਆ ਨੂੰ ਚੁੱਪ ਕਰਾ ਦੇਵੇਗਾ ਪਰ ਉੱਥੇ ਤਾਂ ਉਲਟ ਹੋ ਰਿਹਾ ਸੀ ਉਸ ਦਾ ਹੰਕਾਰ ਹੋਰ ਵੱਧ ਗਿਆ ਉਹ ਕਹਿਣ ਲੱਗਾ ਕਿ ਉਹ ਤੁਸੀਂ ਗੁਰੂ ਦੇ ਪ੍ਰਾਣਾ ਦੇ ਵਿੱਚ ਵਸਾਇਆ ਹੈ ਇਹ ਕਿਹੜੀ ਗੱਲਾਂ ਕਰਦੇ ਹੋ ਅੱਗੇ ਫੌਜੀ ਬੋਲੇ ਸਾਨੂੰ ਭਾਵੇਂ ਗਾਲ੍ਹਾਂ ਕੱਢ ਲੈ ਅਸੀਂ ਜਿਹੜੇ ਹਾਂ ਉਸ ਗੁਰੂ ਦੇ ਬਣਾਏ ਹਾਂ ਸਾਡੇ ਗੁਰੂ ਤੇ ਕੋਈ ਸ਼ੰਕਾ ਨਾ ਕਰ ਅਗੋ ਕੁਮਾਰ ਕਹਿੰਦਾ ਮੈਂ ਜੋ ਸੋਚਦਾ ਹਾਂ ਮੈਂ ਤੁਹਾਨੂੰ ਉਹੀ ਦੱਸਿਆ ਹੈ ਕੋਈ ਬਹਿ ਸਕਦਾ ਹੈ ਪੜਾ ਤਵੀ ਦੇ ਲਾਗੇ ਕੋਈ ਲਾਗੇ ਖੜ ਵੀ ਨਹੀਂ ਸਕਦਾ ਵੀ ਤੁਹਾਡੇ ਗੁਰੂ ਤੱਤੇ ਲੋਹੇ ਤੇ ਬੈਠ ਸਕਦੇ ਹਨ ਉਸਨੇ ਲਹਿਜੇ ਵਿੱਚ ਵੀ ਤੇ ਮਜ਼ਾਕ ਦੇ ਵਿੱਚ ਉਹ ਹੱਤ ਵੱਧ ਤੋਂ ਵੱਧ ਹੰਕਾਰ ਸੀ ਤੇ ਉਹ ਸੋਚ ਰਿਹਾ ਸੀ ਇਹ ਸਾਰੇ ਫੌਜੀ ਸਿਰਫ ਡਰਾਮਾ ਕਰ ਰਹੇ ਹਨ ਪਰ ਜਨਰਲ ਕੁਮਾਰ ਦੇ ਸ਼ਬਦ ਸੁਣ ਕੇ ਭਾਈ ਗੁਰਮੁਖਸ ਸਿੰਘ ਦੇ ਮਨ ਵਿੱਚ ਅਣਖ ਪਿਆਰ ਅਤੇ ਗੁਰੂ ਦਾ ਦਰਦ ਹੋਰ ਵੀ ਵੱਧ ਗਿਆ ਉਸ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਉਸ ਦਾ ਚਿਹਰਾ ਤੇਜ਼ੀ ਨਾਲ ਪਰ ਆਇਆ ਉਸ ਦੇ ਅੰਦਰ ਇੱਕ ਵਿਰਾਗ ਦੀ ਅੱਗ ਭੜਕੀ ਉਹ ਬਿਨਾਂ ਕਿਸੇ ਡਰ ਦੇ ਬਿਨਾਂ ਕਿਸੇ ਝਿਜਕ ਦੇ ਕੁਮਾਰ ਵੱਲ ਵਧਿਆ ਉਸ ਨੇ ਉਸ ਅਫਸਰ ਦੀ ਬਾਹ ਪੜੀ ਉਸ ਨੂੰ ਖਿੱਚ ਕੇ ਪ੍ਰਸ਼ਾਦਿਆਂ ਵਾਲੀ ਤੱਤੀ ਤਵੀ ਦੇ ਬਿਲਕੁਲ ਨੇੜੇ ਲਿਆਇਆ ਜਿੱਥੇ ਅੱਗ ਦੀਆਂ ਲਾਟਾਂ ਤੇਜ਼ੀ ਨਾਲ ਉੱਠ ਰਹੀਆਂ ਸਨ ਅਤੇ ਹਵਾ ਦੇ ਵਿੱਚ ਗਰਮੀ ਤੇਜ਼ੀ ਨਾਲ ਮਹਿਸੂਸ ਹੋ ਰਹੀ ਸੀ ਵੇਖ ਲੈ ਆਹ ਲੋ ਅਜੇ ਵੀ ਕੁਝ ਨਹੀਂ ਹੋਇਆ ਇਹ ਤਾਂ ਲੋਹ ਅਜੇ ਘੱਟ ਪਕਤੀ ਹੈ ਜਿਹੜੀ ਲੋਹ ਤੇ ਸਤਗੁਰੂ ਜੀ ਬੈਠੇ ਸਨ ਉਹ ਤਾਂ ਲਾਲ ਹੋਈ ਪਈ ਸੀ ਅੱਗ ਦੇ ਅੰਗਾਰੇ ਵਾਂਗ ਧਪ ਰਹੀ ਸੀ ਤੂੰ ਕਹਿੰਦਾ ਸਾਡਾ ਗੁਰੂ ਉੱਤੇ ਨਹੀਂ ਬੈਠ ਸਕਦਾ ਭਾਈ ਗੁਰਮੁਖ ਸਿੰਘ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਜੋਸ਼ ਸੀ ਜਿਸ ਵਿੱਚ ਚੁਣੌਤੀ ਵਿਸ਼ਵਾਸ ਤੇ ਗੁਰੂ ਪ੍ਰਤੀ ਸ਼ਰਧਾ ਸਾਫ਼ ਝਲਕ ਰਹੀ ਸੀ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜੀ ਚਮਕ ਸੀ ਜਰਨਲ ਕੁਮਾਰ ਨੇ ਉਸ ਤਵੀ ਵੱਲ ਦੇਖਿਆ ਅਗ ਦੀ ਲਾਟ ਉਸਦੇ ਚਿਹਰੇ ਤੇ ਪੈ ਰਹੀ ਸੀ ਉਸ ਨੂੰ ਇੱਕ ਪਲ ਡਰ ਲੱਗਿਆ ਪਿੱਛੇ ਹਟਣ ਦੀ ਕੋਸ਼ਿਸ਼ ਕਰਨ ਲੱਗਿਆ ਉਸ ਨੇ ਆਪਣਾ ਹੱਥ ਭਾਈ ਗੁਰਮukh ਸਿੰਘ ਦੀ ਪકડ ਵਿੱਚ ਛਡਾਉਣ ਦੀ ਕੋਸ਼ਿਸ਼ ਕੀਤੀ ਭਾਈ ਗੁਰਮukh ਸਿੰਘ ਨੇ ਉਸ ਦੀ ਮਜ਼ਬੂਤੀ ਨਾਲ ਫੜ ਰੱਖਿਆ ਸੀ ਗੁਰਮੁਖ ਸਿੰਘ ਕਹਿੰਦਾ ਕਿ ਉਹ ਤੇ ਮੇਰਾ ਗੁਰੂ ਹੈ ਉਹ ਜੋ ਮਰਜ਼ੀ ਕਰ ਸਕਦਾ ਹੈ ਉਸ ਲਈ ਇਹ ਕੋਈ ਵੱਡਾ ਕੰਮ ਨਹੀਂ ਭਾਈ ਗੁਰਮੁਖ ਸਿੰਘ ਨੇ ਇੱਕ ਡੂੰਗਾ ਸਾਲਿਆ ਉਸਨੇ ਚਿਹਰੇ ਤੇ ਇੱਕ ਅਟਲ ਵਿਸ਼ਵਾਸ ਆ ਗਿਆ ਸੀ ਜਿਵੇਂ ਉਹ ਕੋਈ ਬਹੁਤ ਵੱਡਾ ਫੈਸਲਾ ਕਰ ਚੁੱਕਿਆ ਹੋਵੇ ਨਾਲ ਦੇ ਸਾਰੇ ਫੌਜੀ ਸਾਰ ਰੋਕ ਕੇ ਨਜ਼ਾਰਾ ਦੇਖ ਰਹੇ ਸਨ ਉਹਨਾਂ ਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ ਉਹਨਾਂ ਨੂੰ ਪਤਾ ਨਹੀਂ ਸੀ ਕਿ ਭਾਈ ਗੁਰਮੁਖ ਸਿੰਘ ਕੀ ਕਰਨ ਵਾਲੇ ਹਨ ਉਹਨਾਂ ਦੀਆਂ ਅੱਖਾਂ ਵਿੱਚ ਹੈਰਾਨੀਦਾਰਾ ਤੇ ਫਿਰ ਸ਼ਰਦਾ ਦੀ ਚਮਕ ਆ ਗਈ ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਉਹਨਾਂ ਦਾ ਸਾਥੀ ਇੰਨੀ ਹਿੰਮਤ ਕਰ ਸਕਦਾ ਹੈ ਅਤੇ ਫਿਰ ਬਿਨਾ ਕਿਸੇ ਡਰਦੇ ਬਿਨਾ ਕਿਸੇ ਝਿਜਕਦੇ ਭਾਈ ਗੁਰਮੁਖ ਸਿੰਘ ਨੇ ਇੱਕੋ ਛਾਲ ਮਾਰੇ ਉਹ ਪ੍ਰਸ਼ਾਦਿਆਂ ਵਾਲੀ ਤਤੀ ਤਵੀ ਜਿੱਤੇ ਅੱਗ ਦੀਆਂ ਲਾਟਾਂ ਉੱਠ ਰਿਆਂ ਸਨ ਚੌਕੜਾ ਮਾਰ ਕੇ ਬੈਠ ਗਿਆ ਜਿਵੇਂ ਉਸ ਦੇ ਅੰਦਰ ਇੱਕ ਅਲੌਕਿਕ ਸ਼ਕਤੀ ਭਰ ਗਈ ਹੋਵੇ ਤਵੀ ਤਕਰਮ ਤੇਜ ਤੋਂ ਉੱਠਿਆ ਜੋ ਹਵਾ ਦੇ ਵਿੱਚ ਫੈਲ ਉਸ ਦੇ ਸਰੀਰ ਤੋਂ ਚਮੜੀ ਸੜਨ ਦੀ ਤੀਵਰ ਬਦਬੂ ਹਵਾ ਦੇ ਵਿੱਚ ਘੁਲ ਗਈ ਜਿਸ ਨਾਲ ਆਲੇ ਦੁਆਲੇ ਖੜੇ ਲੋਕਾਂ ਨੂੰ ਵੀ ਬੇਚੈਨੀ ਮਹਿਸੂਸ ਹੋਈ ਉਸ ਦੇ ਕੱਪੜੇ ਤੁਰੰਤ ਸੜਨ ਲੱਗੇ ਤੇ ਅੱਗ ਉਸ ਦੇ ਸਰੀਰ ਦੇ ਛੁਰੀ ਵਾਂਗ ਬਰੀਸੀ ਪਰ ਭਾਈ ਗੁਰਮੁਖ ਸਿੰਘ ਦੇ ਚਿਹਰੇ ਤੇ ਕੋਈ ਦਰਦ ਨਹੀਂ ਸੀ ਕੋਈ ਸ਼ਿਕਰ ਨਹੀਂ ਸੀ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਲੋਕਿਕ ਸ਼ਾਂਤੀ ਅਤੇ ਉਸ ਦੇ ਬੁੱਲਾਂ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ ਜਿਸ ਦੀ ਆਵਾਜ਼ ਹੁਣ ਹੋਰ ਤੇਜ਼ ਹੋ ਗਈ ਸੀ ਸੱਚਮੁੱਚ ਭਾਣੇ ਨੂੰ ਮਿੱਠਾ ਕਰਕੇ ਮੰਨ ਰਿਹਾ ਸੀ ਕਿ ਜੋ ਕੁਝ ਹੋ ਰਿਹਾ ਹੈ ਉਹ ਵਾਹਿਗੁਰੂ ਸਤਿਏ ਪਾਸ਼ਾ ਦੀ ਕਿਰਪਾ ਦੇ ਵਿੱਚ ਹੋ ਰਿਹਾ ਹੈ ਇਹ ਨਜ਼ਾਰਾ ਦੇਖ ਕੇ ਨਾਲ ਖੜੇ ਸਿੱਖ ਫੌਜੀਆਂ ਦੇ ਮੂੰਹੋਂ ਇੱਕੋ ਦਮ ਜਕਾਰਾ ਨਿਕਲਿਆ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਜੇ ਕਾਰੈਂਦੀ ਆਵਾਜ਼ ਨਾਲ ਸਾਰਾ ਕੈਂਪ ਗੂਜ ਉੱਠਿਆ ਉਹਨਾਂ ਦੀਆਂ ਅੱਖਾਂ ਵਿੱਚ ਗੁਰੂ ਪ੍ਰਤੀ ਸ਼ਰਧਾ ਤੇ ਭਾਈ ਗੁਰਮੁਖ ਸਿੰਘ ਪ੍ਰਤੀ ਮਾਣ ਚਲਕ ਰਿਹਾ ਸੀ ਉਹਨਾਂ ਨੇ ਕਦੀ ਅਜਿਹੇ ਹਾਂ ਨਜ਼ਾਰੇ ਨਹੀਂ ਸੀ ਦੇਖਿਆ ਜਨਰਲ ਕੁਮਾਰ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਉਸ ਦਾ ਮੂੰਹ ਖੁੱਲਾ ਰਹਿ ਗਿਆ ਅਤੇ ਉਸ ਦੀਆਂ ਅੱਖਾਂ ਵਿੱਚ ਐ ਵਿਸ਼ਵਾਸ ਭਰ ਗਿਆ ਉਸ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਜੋ ਉਸ ਨੇ ਆਪਣੇ ਅੱਖਾਂ ਨਾਲ ਦੇਖਿਆ ਸੀ ਕਿ ਇਹ ਸੱਚ ਹੈ ਉਸ ਦੇ ਮਨ ਵਿੱਚ ਕਿ ਤੇਜ ਧੜਕ ਰਿਹਾ ਸੀ ਜਿਵੇਂ ਕਿਸੇ ਨੇ ਉਸ ਨੂੰ ਅੰਦਰ ਤੱਕ ਹਿਲਾ ਦਿੱਤਾ ਹੋਵੇ ਉਸ ਦੇ ਸਰੀਰ ਦੇ ਵਿੱਚ ਕੰਬਣੀ ਛੜ ਗਈ ਅਤੇ ਉਸ ਦੇ ਹੱਥ ਪੈਰ ਠੰਡੇ ਪੈ ਗਏ ਉਸ ਦੇ ਹੰਕਾਰ ਅਤੇ ਮਜ਼ਾਕ ਦੀ ਥਾਂ ਡਰ ਹੈਰਾਨੀ ਅਤੇ ਇੱਕ ਅਜੀਬ ਜੀ ਨਮੋਸ਼ੀ ਲੈ ਕੇ ਉਹ ਕੰਬਣ ਲੱਗ ਪਿਆ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਪਈ ਉਸ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਪਰ ਉਸ ਦਾ ਸਰੀਰ ਉਸ ਦਾ ਸਾਥ ਨਹੀਂ ਦੇ ਰਿਹਾ ਸੋਚਣ ਲੱਗਾ ਕਿ ਆਪਣੇ ਗੁਰੂ ਦਾ ਬਚਨ ਕਰਦਾ ਹੈ ਓਏ ਇਹਦਾ ਗੁਰੂ ਕਿੰਨਾ ਵੱਡਾ ਹੋਵੇਗਾ ਇਹ ਤਾਂ ਫਿਰ ਵੀ ਗੁਰੂ ਦਾ ਸਿੱਖ ਹੈ ਇਸ ਨੇ ਤਾਂ ਮਰਨ ਦੀ ਪਰਵਾਹ ਹੀ ਨਹੀਂ ਕੀਤੀ ਆਪ ਚੌਂਕੜਾ ਮਾਰ ਕੇ ਬੈਠ ਜਨਰਲ ਕੁਮਾਰ ਨੂੰ ਲੱਗਾ ਜਿਵੇਂ ਉਸ ਦੀ ਰੂਹ ਹੀ ਕੰਬ ਗਈ ਹੋਵੇ ਉਸ ਦੇ ਦਿਮਾਗ ਦੇ ਵਿੱਚ ਇੱਕ ਤੂਫਾਨ ਚੱਲ ਪਿਆ ਹੰਕਾਰ ਉਸ ਦਾ ਟੁੱਟ ਚੁੱਕਿਆ ਸੀ ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਵੀ ਸਿੱਖ ਧਰਮ ਦੇ ਵਿੱਚ ਕਿੰਨੀ ਸ਼ਕਤੀ ਅਤੇ ਵਿਸ਼ਵਾਸ ਹੈ ਉਸ ਦਾ ਸਾਰਾ ਦ੍ਰਿਸ਼ਟੀਕੋਣ ਬਦਲ ਗਿਆ ਪਹਿਲਾਂ ਜਿੱਥੇ ਸਿੱਖੀ ਨੂੰ ਸਿਰਫ ਰਸਮਾਂ ਅਤੇ ਅੰਧਵਿਸ਼ਵਾਸ ਸਮਝਦਾ ਸੀ ਉਸ ਵਿੱਚ ਹੁਣ ਅਲੋਕਿਕ ਸ਼ਕਤੀ ਨਜ਼ਰ ਆਉਣ ਲੱਗੀ ਤੁਰੰਤ ਬਾਕੀ ਫੌਜੀਆਂ ਨੇ ਭਾਈ ਗੁਰਮੁਖ ਸਿੰਘ ਨੂੰ ਤਤੀ ਤਵੀਤ ਉਤਾਰਿਆ ਉਸ ਦੇ ਕੱਪੜੇ ਸੜ ਚੁੱਕੇ ਸਨ ਉਸ ਦੇ ਸਰੀਰ ਤੇ ਗੰਭੀਰ ਬਲਣ ਦੇ ਨਿਸ਼ਾਨ ਸਨ ਪਰ ਉਸ ਦੇ ਚਿਹਰੇ ਤੇ ਅਜੇ ਵੀ ਗੁਰੂ ਦੀ ਸ਼ਾਂਤ ਉਹ ਦੀ ਅਤੇ ਤੇਜ਼ ਬਰਕਰਾਰ ਸੀ ਉਸ ਨੂੰ ਤੁਰੰਤ ਨੇੜ ਦੇ ਫੌਜੀ ਹਸਪਤਾਲ ਵਿੱਚ ਲਿਜਾਇਆ ਗਿਆ ਜਨਰਲ ਕੁਮਾਰ ਅਜੇ ਵੀ ਉੱਥੇ ਸੌਂ ਲ ਖੜਾ ਸੀ ਉਸ ਦੀਆਂ ਅੱਖਾਂ ਦੇ ਵਿੱਚ ਅਥਰੂ ਆ ਗਏ ਉਹ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਹੋਣ ਲੱਗਾ ਉਸ ਨੂੰ ਅਹਿਸਾਸ ਹੋ ਕੇ ਵੀ ਉਸਨੂੰ ਕਿੰਨੀ ਵੱਡੀ ਗਲਤੀ ਕੀਤੀ ਹੈ ਅਗਲੇ ਕੁਝ ਦਿਨਾਂ ਵਿੱਚ ਜਨਰਲ ਕੁਮਾਰ ਇੱਕ ਬਦਲਿਆ ਹੋਇਆ ਇਨਸਾਨ ਬਣ ਗਿਆ ਪਹਿਲਾਂ ਜਿੱਥੇ ਸਿੱਕੀ ਰਵਾਇਤਾਂ ਨਾਲ ਮਜ਼ਾਕ ਉਡਾਉਂਦਾ ਸੀ ਹੁਣ ਉਹਨਾਂ ਦਾ ਸਤਿਕਾਰ ਕਰਦਾ ਸੀ ਅਤੇ ਦੂਜਿਆਂ ਨੂੰ ਵੀ ਪ੍ਰੇਰਿਤ ਕਰਦਾ ਸੀ ਉਸਨੇ ਆਪਣੀ ਸੋਚ ਬਦਲਣੀ ਸ਼ੁਰੂ ਕੀਤੀ ਉਸਨੇ ਸਿੱਖ ਧਰਮ ਬਾਰੇ ਹੋਰ ਜਾਣਕਾਰੀ ਲੈਣੀ ਸ਼ੁਰੂ ਕੀਤੀ ਉਸਨੇ ਗੁਰਦੁਆਰੇ ਵੀ ਜਾਣਾ ਸ਼ੁਰੂ ਕੀਤਾ ਗੁਰਬਾਣੀ ਸੁਣੀ ਗੁਰਦੁਆਰੇ ਜਾ ਕੇ ਸੇਵਾ ਵਿੱਚ ਹਿੱਸਾ ਵੀ ਲੈਣ ਲੱਗਾ ਉਹ ਗੁਰਦੁਆਰੇ ਵਿੱਚ ਲੰਗਰ ਤਿਆਰ ਕਰਨ ਵਿੱਚ ਮਦਦ ਕਰਦਾ ਭਾਂਡੇ ਮਾਂਜਦਾ ਤੇ ਜੋੜੇ ਸਾਫ਼ ਕਰਦਾ ਉਸ ਨੇ ਸਿੱਖਾਂ ਦੀ ਸੇਵਾ ਭਾਵ ਨੂੰ ਸਮਝਿਆ ਅਤੇ ਇਸ ਤੋਂ ਪ੍ਰਭਾਵਿਤ ਹੋਇਆ ਜਰਨਲ ਕੁਮਾਰ ਨੇ ਆਪਣੇ ਰੁਟੀਨ ਵਿੱਚ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਨਾ ਵੀ ਸ਼ੁਰੂ ਕਰ ਦਿੱਤਾ ਅਤੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਦਾ ਸੁਣਦਾ ਪਰਿਵਾਰ ਦੇ ਵਿੱਚ ਇਸ ਦਾ ਪ੍ਰਭਾਵ ਪਿਆ ਉਸ ਦੀ ਪਤਨੀ ਅਤੇ ਬੱਚੇ ਵੀ ਉਸ ਨੂੰ ਹੌਲੀ ਹੌਲੀ ਗੁਰਦੁਆਰਾ ਸਾਹਿਬ ਜਾਣ ਲੱਗੇ ਉਹਨਾਂ ਨੇ ਵੀ ਸਿੱਖੀ ਬਾਰੇ ਜਾਣਿਆ ਅਤੇ ਉਸ ਦਾ ਸਤਕਾਰ ਕਰਨਾ ਸ਼ੁਰੂ ਕੀਤਾ ਭਾਈ ਗੁਰਮukh ਸਿੰਘ ਕੁਝ ਹਫ਼ਤੇ ਬਾਅਦ ਹਸਪਤਾਲ ਵਿੱਚੋਂ ਬਿਲਕੁਲ ਠੀਕ ਹੋ ਕੇ ਵਾਪਸ ਆ ਗਏ ਲੇਕਿਨ ਉਸ ਦਾ ਸਰੀਰ ਭਾਵੇਂ ਹਲੇ ਥੋੜਾ ਜ਼ਖਮੀ ਸੀ ਲੇਕਿਨ ਉਸ ਦੀ ਆਤਮਾ ਪਹਿਲਾਂ ਨਾਲੋਂ ਵੀ ਕਿਤੇ ਮਜ਼ਬੂਤ ਹੋ ਗਈ ਸੀ ਉਸ ਨੂੰ ਸਿੱਖ ਰੈਜੀਮੈਂਟ ਦੇ ਵਿੱਚ ਇੱਕ ਸਤਕਾਰਯੋਗ ਸਥਾਨ ਮਿਲਿਆ ਉਸ ਦੇ ਸਾਥੀ ਉਸ ਨੂੰ ਇੱਕ ਪ੍ਰੇਰਣਾ ਸਰੋਤ ਮੰਨਦੇ ਸਨ ਇੱਕ ਅਜੀਹਾਂ ਇਨਸਾਨ ਜਿਸ ਨੇ ਗੁਰੂ ਦੀ ਸ਼ਾਨ ਲਈ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਉਹ ਹਮੇਸ਼ਾ ਭਾਈ ਗੁਰਮukh ਸਿੰਘ ਦੀ ਹਿੰਮਤ ਤੇ ਵਿਸ਼ਵਾਸ ਦੀ ਮਿਸਾਲ ਦੰਦੇ ਵੀ ਕੋਈ ਨਵਾਂ ਅਧਿਕਾਰੀ ਜਾਂ ਫੌਜੀ ਕੈਂਪ ਤੇ ਆਉਂਦਾ ਤਾਂ ਜਨੂਲ ਕੁਮਾਰ ਉਸ ਨੂੰ ਸਭ ਤੋਂ ਪਹਿਲਾਂ ਗੁਰਮੁਖ ਸਿੰਘ ਦੀ ਘਟਨਾ ਬਾਰੇ ਦੱਸਦਾ ਉਹ ਇਸ ਘਟਨਾ ਨੂੰ ਲੈ ਕੇ ਇੱਕ ਸਬਕ ਵਾਂਗ ਸੁਣਾਉਂਦਾ ਜਿਸ ਵਿੱਚ ਵਿਸ਼ਵਾਸ ਦੀ ਸ਼ਕਤੀ ਅਣਖ ਅਤੇ ਭਾਣਾ ਮੰਨਣ ਦੀ ਜਾਂਚ ਬਾਰੇ ਦੱਸਿਆ ਜਾਂਦਾ ਉਹ ਖੁਦ ਇਸ ਘਟਨਾ ਦਾ ਗਵਾਹ ਹੋਣ ਕਰਕੇ ਉਸ ਦੀਆਂ ਗੱਲਾਂ ਦੇ ਵਿੱਚ ਇੱਕ ਅਜੀਬ ਜਿਹਾ ਪ੍ਰਭਾਵ ਹੁੰਦਾ ਇਸ ਘਟਨਾ ਨੇ ਸਿੱਖ ਰੈਜੀਮੈਂਟ ਦੇ ਹੋਰ ਫੌਜੀਆਂ ਦੇ ਵਿੱਚ ਗੁਰੂ ਪ੍ਰਤੀ ਸ਼ਰਧਾ ਨੂੰ ਹੋਰ ਵਧਾ ਦਿੱਤਾ ਉਹ ਪਹਿਲਾਂ ਨਾਲੋਂ ਵੀ ਵੱਧ ਉਤਸ਼ਾਹ ਦੇ ਸ਼ਰਧਾ ਨਾਲ ਲੰਗਰ ਵਿੱਚ ਸੇਵਾ ਕਰਦੇ ਹਰ ਸਾਲ ਗੁਰੂ ਅਰਜੁਨ ਦੇਵ ਜੀ ਦੀ ਸ਼ਹੀਦੀ ਪੁਰਬ ਨੂੰ ਉਹ ਪੂਰੀ ਸ਼ਰਧਾ ਨਾਲ ਮਨਾਉਂਦੇ ਅੱਜ ਇਸ ਦਿਨ ਦੀ ਮਹਤਤਾ ਅਤੇ ਹੋਰ ਫੌਜੀਆਂ ਅਤੇ ਆਮ ਲੋਕਾਂ ਨੂੰ ਵੀ ਦੱਸ ਦੇ। ਉਹਨਾਂ ਨੇ ਹਮੇਸ਼ਾ ਯਾਦ ਰੱਖਿਆ ਵੀ ਉਹਨਾਂ ਦੇ ਗੁਰੂ ਦਾ ਬਾਣਾ ਮਿੱਠਾ ਕਰਕੇ ਮੰਨਿਆ ਸੀ ਅਤੇ ਉਹਨਾਂ ਨੂੰ ਵੀ ਹਰ ਦੁੱਖ ਸੁੱਖ ਵਿੱਚ ਅਡੋਲ ਰਹਿਣਾ ਚਾਹੀਦਾ ਹੈ। ਉਹਨਾਂ ਨੇ ਸਿੱਖਿਆ ਤੇ ਸਿਧਾਂਤਾਂ ਨੂੰ ਆਪਣੇ ਜੀਵਨ ਦੇ ਵਿੱਚ ਹੋਰ ਮਜ਼ਬੂਤੀ ਨਾਲ ਧਾਰ ਲਿਆ। ਇਹ ਕਥਾ ਜਿਹੜੀ ਹੈ ਸਾਨੂੰ ਸਿਖਾਉਂਦੀ ਹੈ ਕਿ ਵਿਸ਼ਵਾਸ ਅਤੇ ਸ਼ਕਤੀ ਕਿੰਨੀ ਮਹਾਨ ਹੁੰਦੀ ਹੈ ਇਹ ਦਰਸਾਉਂਦੀ ਹੈ ਕਿ ਕਿਵੇਂ ਇੱਕ ਸੱਚਾ ਗੁਰਸਿੱਖ ਆਪਣੇ ਗੁਰੂ ਦੀ ਸ਼ਾਨ ਖਾਤਰ ਆਪਣੀ ਜਾਨ ਦੀ ਪਰਵਾਹ ਵੀ ਕਰਦਾ ਹੈ ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਧੰਗੁਰੂ ਅਰਜੁਨ ਦੇਵ ਜੀ ਮਹਾਰਾਜ ਕਿਵੇਂ ਤਤੀ ਤਵੀ ਤੇ ਬੈਠੇ ਸਨ ਅਤੇ ਉਹ ਸਤਗੁਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਸੀ ਅਤੇ ਕਿਵੇਂ ਉਹਨਾਂ ਦੀ ਸ਼ਹਾਦਤ ਵੀ ਅੱਜ ਲੱਖਾਂ ਲੋਕਾਂ ਦੇ ਲਈ ਪ੍ਰੇਰਨਾ ਸਰੋਤ ਹੈ ਇਹ ਕਹਾਣੀ ਸਾਨੂੰ ਸਿੱਖੇ ਦੇ ਅਟੁੱਟ ਵਿਸ਼ਵਾਸ ਸੇਵਾ ਭਾਵ ਅਤੇ ਅਣਖ ਦੀ ਪ੍ਰੇਰਨਾ ਦਿੰਦੀ ਹੈ ਹਾਂਜੀ ਅਸੀਂ ਅਕਸਰ ਛੋਟੀਆਂ-ਛੋਟੀਆਂ ਗੱਲਾਂ ਤੇ ਰੁੱਸ ਜਾਂਦੇ ਹਾਂ ਛੋਟੇ-ਛੋ ਤਨਾ ਤੇ ਓਕੇ ਹੋ ਜਾਂਦੇ ਆ ਸਾਡਾ ਮਨ ਕਾਲਾ ਪੈ ਜਾਂਦਾ ਹੈ ਭਾਵੇਂ ਅਸੀਂ ਏਸ਼ੀਆ ਦੇ ਵਿੱਚ ਬੈਠੇ ਖਾਣੇ ਪੀਣੇ ਹਡਾਉਣੇ ਆ ਪਰ ਸੱਚੇ ਪਾਸ਼ਾ ਤੇਰੇ ਦਰ ਤੇ ਸਾਨੂੰ ਭਾਣਾ ਮੰਨਣ ਦੀ ਜਾਨ ਸਿੱਖਣ ਨੂੰ ਮਿਲੇ ਦੁੱਖ ਹੋਵੇ ਤਾਂ ਕਹੀਏ ਮਹਾਰਾਜ ਤੇਰਾ ਭਾਣਾ ਹੋਵੇਗਾ ਜੇ ਸੁੱਖ ਹੋਵੇ ਤਾਂ ਕਹੀਏ ਕਿ ਇਹ ਕਿਰਪਾ ਤੇਰੀ ਹੈ ਤੇਰਾ ਹੀ ਭਾਣਾ ਹੈ ਤੇਰੀ ਸਾਰੀ ਮਹਿਮਾ ਹੈ ਸਾਨੂੰ ਹੰਕਾਰ ਨਾ ਆਵੇ ਤੇ ਸਾਡਾ ਮਨ ਸ਼ਾਂਤ ਰਹੇ ਹਾਂਜੀ ਸਾਧ ਸੰਗਤ ਜੀ ਗੁਰੂ ਦੇ ਸਿੱਖ ਉਹ ਨਹੀਂ ਹੁੰਦੇ ਜੋ ਡਰ ਜਾਇਆ ਕਰਨ ਜੇਕਰ ਸ਼ਹੀਦੀ ਪੂਰਵ ਦਾ ਮੌਕਾ ਆਵੇ ਤਾਂ ਅਸੀਂ ਅੱਗੇ ਵੱਧ ਕੇ ਸੇਵਾ ਕਰੀਏ ਅਤੇ ਕਦੇ ਨਾ ਭੁੱਲੀਏ ਵੀ ਸਹਿਬਜ਼ਾਦੇ ਨੇ ਵੀ ਇਹੀ ਵਚਨ ਕੀਤੇ ਸਨ ਕੰਧਾਂ ਵਿੱਚੋਂ ਲਾਲ ਬੋਲਦੇ ਕਿਤੇ ਭੁੱਲਣਾ ਜਾਈਏ ਉਹਨਾਂ ਦੇ ਉਪਕਾਰ ਮੇਰੇ ਬਾਦਸ਼ਾਹ ਜੀ ਨੇ ਅੱਜ ਦੀ ਕਥਾ ਜੋ ਕਿ ਸਾਨੂੰ ਇਹੀ ਸਿਖਾਉਂਦੀ ਹੈ ਕਿ ਸਾਡੇ ਸੱਚੇ ਪਾਤਸ਼ਾਹ ਸਾਡੇ ਬਾਦਸ਼ਾ ਸਾਡੇ ਪਰਮ ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਬਾਣੇ ਦੇ ਵਿੱਚ ਸਾਨੂੰ ਰਹਿਣਾ ਸਿਖਾਉਂਦੀ ਹੈ ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਗੁਰ ਫਤਿਹ ਪ੍ਰਵਾਨ ਕਰੋ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ